ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਾਡੇ ਚੈਨਲ ਨੂੰ ਬੜਾ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਸੋ ਅੱਜ ਜੋ ਆਪਾਂ ਸ਼ਬਦ ਗਾਇਨ ਕਰਨ ਜਾ ਰਹੇ ਹਾਂ, ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਤੇ ਇਹਨਾਂ ਦਾ ਆਗਮਨ ਪੁਰਬ ਨਜ਼ਦੀਕ ਆ ਰਿਹਾ ਹੈ। ਮੇਰੀ ਭੈਣ ਵੱਲੋਂ ਹੁਕਮ ਹੋਇਆ ਸੀ, ਮੈਂ ਇੱਕ ਕਾਮਨ ਸ਼ਬਦ ਕਰਵਾਉਣ ਜਾ ਰਿਹਾ ਜੋ ਆਪ ਜੀ ਕਿਸੇ ਵੀ ਗੁਰੂ ਸਾਹਿਬ ਜੀ ਦੇ ਆਗਮਨ ਪੁਰਬ ਤੇ ਪੜ੍ਹ ਸਕਦੇ ਹੋ। Dhan janani jin jaya, ਧੰਨ ਪਿਤਾ ਪ੍ਰਧਾਨ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਵੱਲੋਂ ਗਾਇਨ ਕੀਤਾ ਸ਼ਬਦ। ਬੇਅੰਤ ਕਿਰਪਾ ਹੈ ਭਾਈ ਸਾਹਿਬ ਜੀ ਤੇ, ਬੜੀ ਮਿੱਠੀ ਰਸਨਾ ਹੈ ਔਰ ਬੜੀ ਪਿਆਰੀ ਕੰਪੋਜੀਸ਼ਨ ਹੈ। ਪਰ ਵੀਰਾਂ ਲਈ ਮੈਂ ਸਕੇਲ ਪਰ ਇਸ ਦਾ ਰੱਖਿਆ ਐਫ, ਕਿਉਂਕਿ ਇਸ ਸਕੇਲ ਤੋਂ ਸੁੰਦਰਤਾ ਬਹੁਤ ਬਣਦੀ ਹੈ ਇਸ ਸ਼ਬਦ ਦੀ, ਜ਼ਿਆਦਾ ਉੱਚਾ ਵੀ ਨਹੀਂ ਜਾਂਦਾ, ਈਜ਼ੀਲੀ ਵੀਰ ਗਾਇਨ ਕਰ ਸਕਦੇ ਹਨ। ਔਰ ਕੋਸ਼ਿਸ਼ ਮੈਂ ਕਰਾਂਗੀ ਕਰਾਂਗਾ ਕਿ ਥੋੜ੍ਹੀ ਜਿਹੀ ਕਾਹਲ ਦੇ ਵਿੱਚ ਦੂਸਰੇ ਕਾਲੇ ਤੋਂ ਵੀ ਤੁਹਾਨੂੰ ਸਿਖਾਉਣ ਦੀ ਕੋਸ਼ਿਸ਼ ਕਰਾਂਗਾ, ਫਿਰ ਭੈਣਾਂ ਵਾਲੇ ਸਕੇਲ ਤੋਂ ਵੀ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੀ। ਆਓ ਜੀ, ਆਪਾਂ ਤਿੰਨਾਂ ਸਕੇਲ ਤੋਂ ਕੋਸ਼ਿਸ਼ ਕਰਦੇ ਹਾਂ, ਤਿੰਨ ਸਕੇਲ ਤੋਂ ਕੋਸ਼ਿਸ਼ ਕਰਦੇ ਹਾਂ ਵੀ ਜੇ ਸਿੱਖ ਜਾਈਏ ਤਾਂ ਵੀਡੀਓ ਦੀ ਲੈਂਥ ਜ਼ਿਆਦਾ ਨਾ ਬਣੇ। ਆਓ ਜੀ, ਪਹਿਲਾਂ ਐਫ ਵਾਲੇ ਸਕੇਲ ਤੋਂ ਗਾਇਨ ਕਰਦੇ ਹਾਂ, ਉਪਰੰਤ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਧੰਨ ਜਨਨੀ ਜਿਨ ਜਾਇਆ, ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ, ਧੰਨ ਪਿਤਾ ਪ੍ਰਧਾਨ, ਧੰਨ ਪਿਤਾ ਪ੍ਰਧਾਨ, ਧੰਨ ਪਿਤਾ ਪ੍ਰਧਾਨ। ਮੇਰੇ ਮਨ ਗੁਰਮੁਖ ਧਿਆਏ ਹਰਿ ਸੋਏ, ਗੁਰਮੁਖ ਧਿਆਏ ਹਰਿ ਸੋਏ। ਮੇਰੇ ਮਨ ਗੁਰਮੁਖ ਧਿਆਏ ਹਰਿ ਸੋਏ, ਗੁਰਮੁਖ ਧਿਆਏ ਹਰਿ ਸੋਏ। ਗੁਰ ਕਾ ਸ਼ਬਦ।
ਮਨ ਬਸੈ। ਹੈ ਗੁਰ ਕਾ ਸ਼ਬਦ ਮਨ ਬਸੈ, ਮਨ ਤਨ ਨਿਰਮਲ ਹੋਏ, ਮਨ ਤਨ ਨਿਰਮਲ ਹੋਏ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ, ਧੰਨ ਪਿਤਾ ਪ੍ਰਧਾਨ। ਕਰ ਕਿਰਪਾ ਘਰ ਆਇਆ, ਆਪੇ ਮਿਲਿਆ ਆਏ। ਗੁਰ ਸ਼ਬਦੀ ਸਾਲਾਹੀਐ, ਰੰਗੇ ਸਹਜ ਸੁਭਾਏ। ਸੱਚੇ ਸੱਚ ਸਮਾਇਆ, ਆ ਸੱਚੇ ਸੱਚ ਸਮਾਇਆ, ਮਿਲ ਰਹੇ ਨ ਵਿਛੜ ਜਾਏ, ਮਿਲ ਰਹੇ ਨ ਵਿਛੜ ਜਾਏ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ, ਧੰਨ ਪਿਤਾ ਪ੍ਰਧਾਨ।
ਜੋ ਕਿਛ ਕਰਨਾ ਸੋ ਕਰ ਰਹਿ ਗਿਆ, ਅਵਰ ਨਾ ਕਰਨਾ ਜਾਏ। ਚਿਰ ਵਿਛੋੜੇ ਮੇਲੀਆਂ, ਸਤਿਗੁਰ ਬੰਨੇ ਪਾਏ। ਆਪੇ ਕਰ ਕਰੇਸੀ, ਆਪੇ ਕਰ
ਪਰਦੇਸੀ ਅਵਰ ਨਾ ਤਜ ਨਾ ਜਾਏ, ਅਵਰ ਨਾ ਤਜ ਨਾ ਜਾਏ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ, ਧੰਨ ਪਿਤਾ ਪ੍ਰਧਾਨ। ਮਨ ਤਨ ਰਤਾ ਰੰਗ ਸਿਉ, ਹਉਮੈ ਤਜ ਵਿਕਾਰ। ਅਹਨਿਸ ਹਿਰਦੈ ਰਵ ਰਹੇ, ਨਿਰਭਉ ਨਾਮ ਨਿਰੰਕਾਰ। ਨਾਨਕ ਆਪ ਮਿਲਾਇਆ, ਨਾਨਕ ਆਪ ਮਿਲਾਇਆ, ਪੂਰੇ ਸ਼ਬਦ ਅਪਾਰ। ਧੰਨ ਜਨਨੀ ਜਿਨ ਜਾਇਆ, ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ, ਧੰਨ ਪਿਤਾ ਪ੍ਰਧਾਨ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਸਤਿਗੁਰ ਸੇਵ ਸੁਖ ਪਾਇਆ, ਵਿੱਚੋਂ ਗਿਆ ਗੁਮਾਨ। ਦਰ ਸੇਵ ਸੰਤ ਜਨ ਖੜੇ, ਤੇ ਦਰ ਸੇਵ ਸੰਤ ਜਨ ਖੜੇ, ਪਾਇਲ ਗੁਣੀ ਨਿਧਾਨ, ਪਾਇਲ ਗੁਣੀ ਨਿਧਾਨ। ਧੰਨ ਜਨਨੀ ਜਿਨ ਜਾਇਆ, ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ, ਧੰਨ ਪਿਤਾ ਪ੍ਰਧਾਨ, ਧੰਨ ਪਿਤਾ ਪ੍ਰਧਾਨ।
ਸੋ ਆਓ ਹੁਣ ਪਹਿਲਾਂ ਆਪਾਂ ਵੀਰਾ ਵਾਲੇ ਸਕੇਲ ਤੋਂ, ਯਾਨੀ ਕਿ ਐਫ ਸਕੇਲ ਤੋਂ, ਫਿਰ ਕੋਸ਼ਿਸ਼ ਕਰਾਂਗੇ ਜੇ ਸਮਾਂ ਹੋਇਆ ਤਾਂ ਦੂਸਰੇ ਸਕੇਲ ਤੋਂ ਵੀ ਸਿੱਖਣ ਦੀ ਕੋਸ਼ਿਸ਼ ਕਰਾਂਗੇ, ਯਾਨੀ ਕਿ ਦੂਸਰੇ ਕਾਲੇ ਤੋਂ ਵੀ। ਪਹਿਲਾਂ ਐਫ ਸਕੇਲ ਤੋਂ, ਜਿੱਥੋਂ ਬੜੀ ਸ਼ਬਦ ਦੀ ਸੁੰਦਰਤਾ ਜੇਕਰ ਉੱਥੋਂ ਗਾਓਗੇ ਤੇ ਬਣੇਗੀ। ਆਓ ਜੀ, ਭਾਈ ਸਾਹਿਬ ਨੇ ਤੇ ਬਹੁਤ ਉੱਚਾ ਚੌਥੇ ਕਾਲੇ ਤੋਂ ਇੱਥੋਂ ਗਾਇਨ ਕੀਤਾ, ਆਪਾਂ ਐਫ ਤੋਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ।
ਧੰਨ ਧੰਨ
ਇੱਥੇ ਧੰਨ ਪੂਰਾ।
ਧੰਨ ਜਨਨੀ, ਧੰਨ ਜਨਨੀ,
ਦੇਖੋ ਕਿੱਡੀ ਸੋਹਣੀ ਹਰਕਤ।
ਧੰਨ ਧੰਨ ਜਨਨੀ, ਜਿਨ ਜਿਨ ਜਾਇਆ।
ਦੁਬਾਰਾ ਦੇਖ ਲਓ।
ਧੰਨ ਜਨਨੀ ਜਿਨ ਜਾਇਆ, ਧੰਨ
ਇੱਥੇ ਧੰਨ ਪੂਰਾ।
ਧੰਨ ਜਨਨੀ ਜਨਨੀ,
ਇੱਥੇ ਤੱਕ ਪੂਰਾ ਜਨਨੀ।
ਜਿਨ ਜਿਨ ਜਾਇਆ, ਜਿਨ ਜਾਇਆ।
ਇਹ ਦੋ ਵਾਰੀ ਕਹਿਣਾ ਨਾ।
ਧੰਨ ਜਨਨੀ ਜਿਨ ਜਾਇਆ, ਧੰਨ
ਪਹਿਲੀ ਵਾਰੀ ਇੱਥੇ ਰੁਕਣਾ।
ਧੰਨ ਜਨਨੀ ਜਿਨ ਜਿਨ ਜਾਇਆ,
ਇੱਥੇ ਰੁਕ ਕੇ।
ਧੰਨ ਜਨਨੀ ਜਿਨ ਜਾਇਆ,
ਫਿਰ ਇੱਥੇ ਰੁਕਣਾ।
ਧੰਨ ਧੰਨ ਪਿਤਾ, ਧੰਨ ਪਿਤਾ, ਪਿਤਾ, ਧੰਨ ਪਿਤਾ, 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 ਪਰਧਾਨ ਧੰਨ ਪਿਤਾ ਪਰਧਾਨ।
ਦੂਜੀ ਵਾਰੀ ਤੇ
ਧੰਨ
ਦੁਬਾਰਾ ਦੇਖ ਲਓ ਸਾਰੀ ਤੁਕ।
ਧੰਨ ਜਨਨੀ ਜਿਨ ਜਾਇਆ,
ਇੱਥੇ ਰੁਕਣਾ ਪਹਿਲੀ ਵਾਰੀ,
ਧੰਨ ਜਨਨੀ ਜਿਨ ਜਾਇਆ,
ਇੱਥੇ ਰੁਕ ਕੇ
ਧੰਨ ਪਿਤਾ ਪਿਤਾ ਪਰਧਾਨ।
ਪਹਿਲੀ ਵਾਰੀ,
ਧੰਨ ਪਿਤਾ ਪਰਧਾਨ।
ਦੂਜੀ ਵਾਰੀ ਫਿਰ ਏਦਾਂ। ਇਹ ਸਥਾਈ ਹੋ ਗਈ। ਹੁਣ ਅੰਤਰਾ
ਮੇਰੇ ਮਨ ਮੇਰੇ ਮਨ ਗੁਰਮੁਖ, ਮੇਰੇ ਮਨ ਮੇਰੇ ਮਨ ਗੁਰਮੁਖ
ਤੇ ਮਨ ਪੂਰਾ, ਇੱਥੇ ਮੁਖ ਪੂਰਾ,
ਧਿਆਈ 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 ਹਰ, ਧਿਆਈ ਹਰ ਸੋਏ, ਧਿਆਈ ਹਰ ਸੋਏ। ਗੁਰਮੁਖ
ਗੁਰਮੁਖ ਤੇ ਫਿਰ ਬੋਲਿਆ ਜਾਣਾ।
ਗੁਰਮੁਖ ਧਿਆਈ ਹਰ ਸੋਏ।
ਦੁਬਾਰਾ ਦੇਖ ਲਓ।
ਮੇਰੇ ਮਨ ਗੁਰਮੁਖ ਧਿਆਏ ਹਰ ਸੋਏ, ਗੁਰਮੁਖ ਗੁਰਮੁਖ ਧਿਆਏ ਹਰ ਸੋਏ।
ਪੂਰਾ ਇੱਥੇ ਬੋਲਿਆ ਗਿਆ।
ਗੁਰ ਕਾ ਗੁਰ ਕਾ
ਉੱਤੋਂ ਵੀ ਆ ਸਕਦੇ।
ਗੁਰ ਕਾ ਸ਼ਬਦ, ਗੁਰ ਗੁਰ ਕਾ ਗੁਰ ਕਾ ਸ਼ਬਦ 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 ਮਨ ਵਸੈ ਮਨ ਵਸੈ। ਹੈ ਹੈ
ਦੇਖੋ ਆਹ ਹਰਕਤ ਕਿੱਡੀ ਜ਼ਰੂਰੀ।
ਹੈ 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 ਗੁਰ ਕਾ ਗੁਰ ਕਾ ਸ਼ਬਦ ਮਨ ਵਸੈ, ਮਨ ਤਨ, ਮਨ ਤਨ ਨਿਰਮਲ ਹੋਏ, ਮਨ ਤਨ ਨਿਰਮਲ ਹੋਏ, ਧਨ ਜਨਨੀ।
ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ, ਕਿਉਂਕਿ ਆਪਾਂ ਅੱਜ ਤਿੰਨ ਸਕੇਲਾਂ ਤੋਂ ਸਿੱਖਣਾ, ਵੀਡੀਓ ਜ਼ਿਆਦਾ ਲੰਮੀ ਹੋ ਜਾਏਗੀ। ਆਓ ਦੂਸਰੇ ਸਕੇਲ ਤੋਂ।
ਧੰਨ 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 ਜਨਨੀ, ਧੰਨ ਧੰਨ ਜਨਨੀ ਜਿਨ ਜਾਇਆ, ਧੰਨ ਜਨਨੀ ਜਿਨ ਜਾਇਆ।
ਦੂਜੀ ਵਾਰੀ ਇੱਥੇ ਰੁਕਣਾ ਹੈ।
ਧੰਨ ਪਿਤਾ, ਧੰਨ ਪਿਤਾ ਪਰਧਾਨ, ਧੰਨ ਪਿਤਾ ਪਰਧਾਨ।
ਅੰਤਰਾ।
ਮੇਰੇ ਮਨ, ਮੇਰੇ ਮਨ ਗੁਰਮੁਖ, ਮੇਰੇ ਮਨ ਗੁਰਮੁਖ ਧਿਆਏ ਹਰ ਸੋਏ, ਧਿਆਏ ਹਰ ਸੋਏ, ਗੁਰਮੁਖ ਧਿਆਏ ਹਰ ਸੋਏ, ਗੁਰਮੁਖ ਧਿਆਏ ਹਰ ਸੋਏ। ਗੁਰ ਕਾ ਸ਼ਬਦ ਮਨ ਵਸੈ, ਹੈ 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 ਗੁਰ ਕਾ ਸ਼ਬਦ ਮਨ ਵਸੈ, ਮਨ ਤਨ, ਮਨ ਤਨ ਨਿਰਮਲ ਹੋਏ, ਨਿਰਮਲ ਹੋਏ, ਧਨ ਜਨਨੀ।
ਫਿਰ ਉਸੇ ਤਰ੍ਹਾਂ ਆਪ ਜੀ ਬਾਕੀ ਅੰਤਰੇ ਕਰ ਸਕਦੇ ਹੋ। ਹੁਣ ਭੈਣਾਂ ਵਾਲੇ ਸਕੇਲ ਤੋਂ ਵੀ।
ਧੰਨ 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 ਜਨਨੀ
ਧੰਨ ਜਨਨੀ
ਜਿਨ ਜਾਇਆ।
ਇੱਥੇ ਰੁਕਣਾ। ਧੰਨ ਜਨਨੀ ਸੇਮ ਉਤੋਂ ਤੱਕ।
ਜਿਨ ਜਾਇਆ।
ਹੁਣ ਇੱਥੇ ਰੁਕਣਾ। ਧੰਨ ਪਿਤਾ ਧੰਨ ਪਿਤਾ ਪਰਧਾਨ
ਧੰਨ ਪਿਤਾ ਧੰਨ ਪਿਤਾ ਪ੍ਰਧਾਨ।
ਪਹਿਲੀ ਵਾਰੀ ਇਦਾਂ, ਦੂਜੀ ਵਾਰੀ
ਧੰਨ ਪਿਤਾ ਪਿਤਾ ਪ੍ਰਧਾਨ।
ਇੱਥੇ ਰੁਕਣਾ ਦੂਜੀ ਵਾਰੀ। ਅੰਤਰਾ।
ਮੇਰੇ ਮਨ ਮੇਰੇ ਮਨ ਗੁਰਮੁਖ ਧਿਆਈ ਹਰ ਸੋਏ, ਗੁਰਮੁਖ ਧਿਆਈ ਹਰ ਸੋਏ।
ਦੁਬਾਰਾ ਦੇਖ ਲਓ।
ਮੇ ਮੇਰੇ ਮਨ ਗੁਰਮੁਖ ਧਿਆਈ ਹਰ ਸੋਏ, ਗੁਰਮੁਖ ਧਿਆਈ ਹਰ ਸੋਏ। ਗੁਰ ਕਾ ਸ਼ਬਦ ਮਨ ਵਸੈ ਹੈ ਹੈ ਹੈ। ਗੁਰ ਕਾ ਸ਼ਬਦ ਮਨ ਵਸੈ ਮਨ ਵਸੈ, ਮਨ ਤਨ ਮਨ ਤਨ।
ਲਗਾਤਾਰ ਥੱਲੇ।
ਨਿਰਮਲ ਹੋਏ ਨਿਰਮਲ ਹੋਏ। ਧੰਨ ਜਨਨੀ ਜਿਨ ਜਾਇਆ, ਧੰਨ ਜਨਨੀ ਜਿਨ ਜਾਇਆ। ਧੰਨ ਪਿਤਾ ਪ੍ਰਧਾਨ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਤਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਕੋਸ਼ਿਸ਼ ਹੁੰਦੀ ਹੈ ਸੌਖੇ ਤੋਂ ਸੌਖੇ ਤਰੀਕੇ ਨਾਲ ਆਪ ਜੀ ਨੂੰ। ਅੱਜ ਆਪਾਂ ਤਿੰਨ ਸਕੇਲਾਂ ਤੋਂ ਇਕੱਠੀ ਵੀਡੀਓ ਕੀਤੀ ਹੈ। ਜੇਕਰ ਥੋੜ੍ਹੀ ਜਿਹੀ ਕੋਈ ਤੁਹਾਨੂੰ ਲੱਗੇ ਵੀ ਜ਼ਿਆਦਾ, ਵੈਸੇ ਤੇ ਕਾਹਲੀ ਮੈਂ ਨਹੀਂ ਕੀਤੀ, ਬੜੇ ਧਿਆਨ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਵਾਰ-ਵਾਰ ਇੱਕ ਸਟੈਪ ਨੂੰ ਰਿਪੀਟ ਕੀਤਾ ਹੈ, ਪਰ ਫਿਰ ਵੀ ਤੁਸੀਂ ਸੈਟਿੰਗਸ ਦੇ ਵਿੱਚ ਜਾ ਕੇ ਸਪੀਡ ਵੀ ਸਲੋ ਕਰਕੇ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।